ਮਰਹੂਮ ਗਾਇਕ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਗੈਂਗਸਟਰ ਦੀਪਕ ਟੀਨੂ ਵਾਸੀ ਹਰਿਆਣਾ ਨੂੰ ਅੱਜ ਬਠਿੰਡਾ ਦੀ ਕੇਂਦਰੀ ਜੇਲ੍ਹ ਤੋਂ ਇਲਾਜ ਦੇ ਲਈ ਸਰਕਾਰੀ ਹਸਪਤਾਲ ਵਿਖੇ ਲਿਆਂਦਾ ਗਿਆ ਹੈ। ਇਸ ਮੌਕੇ ਪੁਲਿਸ ਵੱਲੋਂ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਗੈਂਗਸਟਰ ਦੀਪਕ ਟੀਨੂ ਨੂੰ ਇਲਾਜ ਲਈ ਹੱਡੀਆਂ ਅਤੇ ਦੰਦਾਂ ਦੇ ਡਾਕਟਰ ਕੋਲ ਲਿਜਾਇਆ ਗਿਆ। ਡਾਕਟਰ ਵੱਲੋਂ ਦੀਪਕ ਟੀਨੂ ਦੇ ਗੋਡੇ ਦਾ ਐਕਸਰਾ ਕਰਵਾਉਣ ਉਪਰੰਤ ਗੈਂਗਸਟਰ ਦੀਪਕ ਟੀਨੂ ਦੀ ਸੁਰੱਖਿਆ ਦੇ ਵਿੱਚ ਤੈਨਾਤ ਇੰਸਪੈਕਟਰ ਕਾਸ਼ੀ ਰਾਮ ਨੇ ਦੱਸਿਆ ਕਿ ਦੰਦਾਂ ਅਤੇ ਗੋਡੇ ਦੀ ਤਕਲੀਫ ਦੇ ਚੱਲਦਿਆਂ ਇਲਾਜ ਦੇ ਲਈ ਅੱਜ ਇੱਥੇ ਉਸ ਨੂੰ ਲੈ ਕੇ ਆਇਆ ਗਿਆ ਹੈ ਤੇ ਡਾਕਟਰਾਂ ਵੱਲੋਂ ਗੈਂਗਸਟਰ ਦੀਪਕ ਟੀਨੂ ਦਾ ਚੈੱਕਅਪ ਕਰਨ ਉਪਰੰਤ ਉਸ ਨੂੰ ਮੁੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਇੰਸਪੈਕਟਰ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਸਰ, ਕਿ ਕਿਹਨੂੰ ਲੈ ਕੇ ਆਓ, ਕੀ ਮਾਮਲਾ ਹੈ ਸਾਰਾ ਇਹ?
ਇਲਾਜ ਲਈ ਲੈ ਕੇ ਆਏ ਆ ਜੀ। ਬਸ ਉਹਦਾ ਕੰਮ ਦੀਪਕ ਜੀ ਨੇ।
ਅੱਛਾ, ਕੌਣ ਹੈ ਜੀ ਸ਼ਖਸ ਇਹ? ਅੱਛਾ ਜੀ, ਕੀ ਤਕਲੀਫ ਕੀ ਸੀ ਇਹਨਾਂ ਨੂੰ ਜੀ?
ਦੰਦਾਂ ਦੀ ਪ੍ਰੋਬਲਮ ਸੀਗੀ ਜੀ।
ਦੰਦਾਂ ਦੀ ਪ੍ਰੋਬਲਮ ਹੈ ਤੇ ਅਹ, ਕੀ ਕਹਿ ਰਿਹਾ ਡਾਕਟਰ ਕਿ?
ਬਸ ਟਰੀਟਮੈਂਟ ਕਰਤਾ ਜੀ, ਬਸ ਠੀਕ ਹੈ।
ਅੱਛਾ, ਟ੍ਰੀਟਮੈਂਟ ਹੁਣ ਵਾਪਸ ਲੈ ਕੇ ਜਾ ਰਹੇ?
ਹੂੰ ਵਾਪਸ ਲੈ ਜਾ ਰਹੇ ਹਾਂ। ਹਾਂਜੀ।
ਠੀਕ ਹੈ, thank you. ਇੱਕ ਪੇਸ਼ੈਂਟ ਆਂਦਾ ਗਿਆ ਜੇਲ੍ਹ ਚੋਂ, ਕੌਣ ਹੈ ਜੀ, ਕੀ ਪ੍ਰੋਬਲਮ ਸੀ ਉਹਨਾਂ ਨੂੰ?
ਇਹ ਜੇਲ੍ਹ ਚੋਂ ਲੈ ਕੇ ਆਏ ਸੀ ਜੀ, ਗੈਂਗਸਟਰ ਸੀਗਾ ਕੋਈ, ਟਿੰਨੂ ਨਾਮ ਹੈ ਇਹਦਾ।
ਅੱਛਾ ਜੀ, ਠੀਕ ਹੈ ਜੀ।
ਗੋਡੇ ਦੀ ਪ੍ਰੋਬਲਮ ਸੀ, ਸੱਜੇ ਗੋਡੇ ਦੀ। ਉਹਦੇ ਵਾਸਤੇ ਉਹਦੇ ਐਕਸਰੇ ਕਰਾਏ ਗਏ ਅਤੇ ਉਹਨੂੰ ਮੈਡੀਸਨ ਦਿੱਤੀ।
ਠੀਕ ਹੈ ਜੀ। ਠੀਕ ਹੈ ਜੀ।
ਫਰਦਰ ਇਨਵੈਸਟੀਗੇਸ਼ਨ ਵਾਸਤੇ ਉਹਦੇ ਐਮ ਆਰ I advice ਕਰਤੀ ਜੀ।
ਠੀਕ ਹੈ ਜੀ, ਕੋਈ ਸੱਟ ਸੁੱਟ ਜਾਂ ਕਿਸ ਤਰ੍ਹਾਂ?
ਨਹੀਂ, ਸੱਟ ਨਹੀਂ ਸੀ ਉਹਦੀ, ਪੁਰਾਣੀ ਸੱਟ ਹੈ ਜੀ।
ਅੱਛਾ ਜੀ।
ਪਹਿਲਾਂ ਵੀ ਉਹਨੂੰ ਮੈਂ ਜੇਲ੍ਹ 'ਚ ਦੇਖ ਕੇ ਆਉਂਦਾ ਰਹਿੰਦਾ।
ਠੀਕ ਹੈ ਜੀ।
ਉਹੀ ਕਿ ਗੈਂਗਸਟਰ ਹੀ ਸੀ ਟਿੰਨੂ।
ਹੁਣ ਹੁਣ ਹਾਲਾਤ ਕੀ ਨੇ ਮੌਜੂਦਾ ਜੀ?
ਕਿਹਦੇ ਜੀ?
ਇਹ ਗੈਂਗਸਟਰ ਦੀ ਆਪਾਂ ਗੱਲ।
ਵੈਸੇ ਤਾਂ ਠੀਕ ਹੈ ਜੀ, ਗੋਡੇ ਦੀ ਸੱਟ ਕਰਕੇ ਉਹਦੀ ਦੁਬਾਰਾ ਐਮ ਆਰ I recommend ਕੀਤੀ ਹੈ।
ਅੱਛਾ, M R I. Thank you.
Bathinda ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।